ਲੁਧਿਆਣਾ ਦੇ ਪ੍ਰਾਈਵੇਟ ਸਕੂਲਾਂ ਦੀ ਮਨਮਾਨੀ ਦੀ ਵਜ੍ਹਾ ਨਾਲ ਪੇਰੈਂਟਸ ਪਰੇਸ਼ਾਨ ਨਜ਼ਰ ਆ ਰਹੇ ਨੇ। ਇਸ ਮਾਮਲੇ ਨੂੰ ਲੈ ਕੇ ਹੁਣ ਬੱਚਿਆਂ ਦੇ ਮਾਤਾ-ਪਿਤਾ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਦੇ ਕੋਲ ਫਰਿਆਦ ਲੈ ਕੇ ਪਹੁੰਚੇ ਤੇ ਕਿਹਾ ਕਿ ਪ੍ਰਾਈਵੇਟ ਸਕੂਲ ਮਨਮਾਨੀ ਕਰ ਰਹੇ ਨੇ ਤੇ ਉਹਨਾਂ ਨੇ 50% ਤੱਕ ਦਾ ਸਕੂਲ ਫੀਸ ਦੇ ਵਿੱਚ ਇਜ਼ਾਫਾ ਤੱਕ ਕਰ ਦਿੱਤਾ ਹੈ, ਜਦਕਿ ਉਹ ਇੰਨੀ ਵੱਡੀ ਫੀਸ ਦੇਣ ਦੇ ਵਿੱਚ ਅਸਮਰਥ ਨੇ। ਉਹਨਾਂ ਕਿਹਾ ਕਿ ਸਰਕਾਰ ਉਹਨਾਂ ਦੀ ਮਦਦ ਕਰੇ, ਜਿਸ ਨੂੰ ਲੈ ਕੇ ਵਿਧਾਇਕ ਨੇ ਕਿਹਾ ਕਿ ਸਕੂਲ ਦੇ ਨਾਲ ਸੋਮਵਾਰ ਨੂੰ ਮੀਟਿੰਗ ਫਿਕਸ ਹੋ ਗਈ ਹੈ। ਉਹਨਾਂ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਪ੍ਰਾਈਵੇਟ ਸਕੂਲ ਆਪਣੀ ਮਨਮਾਨੀ ਨਹੀਂ ਕਰ ਸਕਣਗੇ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਦੇਖੋ, ਇਹ ਤਕਰੀਬਨ ਸਾਰੇ ਪੰਜਾਬ ਦੀ ਸਮੱਸਿਆ। ਇਹ ਜਿਹੜੇ ਪ੍ਰਾਈਵੇਟ ਸਕੂਲਾਂ ਵਾਲੇ, ਇਹਨਾਂ ਨੇ ਬੜਾ ਮਤਲਬ ਅੱਤ ਚੱਕੀ ਹੋਈ ਆ, ਪੰਜਾਬੀ ਦੇ ਵਿੱਚ ਕਹਾਂਗਾ ਵੀ ਆਪਣੀਆਂ ਮਨ ਮਰਜ਼ੀਆਂ ਦੇ ਨਾਲ ਬੱਚਿਆਂ ਦੇ ਪੇਰੈਂਟਸ ਤੋਂ ਇਹ ਬੁੱਕਸ ਲਈ ਐਕਸਟਰਾ, ਮਤਲਬ ਅਲੱਗ ਤੋਂ ਇਹਨਾਂ ਨੇ ਆਪਦੇ ਡੀਲਰ ਖੜ੍ਹੇ ਕੀਤੇ ਹੋਏ ਨੇ, ਉਹਨਾਂ ਤੋਂ ਬੁੱਕਸ ਲੈਣੀਆਂ, ਅਲੱਗ ਤੋਂ ਯੂਨੀਫਾਰਮ ਵੀ ਇਹਨਾਂ ਤੋਂ ਤੁਸੀਂ ਯੂਨੀਫਾਰਮ ਲੈਣੀ ਆ, ਅਲੱਗ ਤੋਂ ਤੁਹਾਡੇ ਸ਼ੂਜ਼ ਸੈਲਰ ਵੀ ਇਹਨਾਂ ਤੋਂ ਤੁਸੀਂ ਸ਼ੂਜ਼ ਲੈਣੇ ਨੇ। ਅਤੇ ਆਪਣੀ ਮਰਜ਼ੀ ਨਾਲ ਹਰ ਸਾਲ ਜਿਹੜੇ ਇਹ ਬੇਨਿਯਮੀਆਂ ਦੇ ਨਾਲ ਜਿਹੜਾ ਐਜੂਕੇਸ਼ਨ ਐਕਟ ਆ 2016 ਦਾ, ਉਹਨੂੰ ਬਿਲਕੁਲ ਅੱਖੋਂ ਪਰੇ ਕਰਕੇ ਇਹ ਜਿਹੜੀ ਇਹ ਐਕਸਟਰਾ ਇਹ ਚਾਰਜਿਸ ਲੈਂਦੇ ਨੇ, ਮਤਲਬ 10-10 ਹਜ਼ਾਰ ਰੁਪਏ ਦਾ, ਮਤਲਬ 40-48% ਦੇ ਕਰੀਬ ਮੈਂ ਦੇਖਿਆ ਫੀਸ ਹਾਈਕ ਹੋਈ ਆ ਇਸ ਸਕੂਲ ਦੀ BCM। ਅਤੇ ਉਹਦੇ ਲਈ ਮੇਰੀ ਹੁਣ ਇਹ ਗੱਲ ਹੋਈ ਆ ਮਾਨਯੋਗ ਪ੍ਰਧਾਨ ਸਾਹਿਬ ਨਾਲ, ਜੈਨ ਸਾਹਿਬ ਨਾਲ ਅਤੇ ਸੈਕਟਰੀ ਨੇ ਜਿਹੜੇ ਉੱਥੋਂ ਦੇ ਮਿਸਟਰ ਸਿਆਲ। ਮੰਡੇ ਦਾ ਟਾਈਮ ਰੱਖਿਆ ਹੈਗਾ 11 ਵਜੇ ਦਾ। ਉਹਦੇ ਵਾਸਤੇ ਇੱਕ ਪੇਰੈਂਟਸ ਦੀ ਕਮੇਟੀ, ਮੈਂ ਇਹਨਾਂ ਨੂੰ ਕਿਹਾ ਤੁਸੀਂ 5-6 ਮੈਂਬਰੀ ਕਮੇਟੀ ਬਣਾ ਲਓ, ਉਹ ਮੇਰੇ ਨਾਲ ਵਫਦ ਜਾਏਗਾ। ਵਫਦ ਜਾ ਕੇ ਅੱਜ ਜੋ ਇਹਨਾਂ ਦੀ ਮੈਮੋਰੰਡਮ ਦੇ ਵਿੱਚ ਇਹਨਾਂ ਨੇ ਦੱਸਿਆ ਮੈਨੂੰ ਕਿ ਯੂਨੀਫਾਰਮ ਵੀ 5-5 ਯੂਨੀਫਾਰਮਸ ਅਲੱਗ-ਅਲੱਗ ਨੇ, ਵੀ ਸ਼ੂ ਹਰ ਸਾਲ ਚੇਂਜ ਕਰ ਦਿੰਦੇ, ਯੂਨੀਫਾਰਮ ਦਾ ਕਲਰ ਅਲੱਗ-ਅਲੱਗ ਹਰ ਸਾਲ ਚੇਂਜ ਕਰ ਦਿੰਦੇ ਨੇ, ਹਰ ਸੀਜ਼ਨ 'ਤੇ ਚੇਂਜ ਕਰ ਦਿੰਦੇ ਨੇ। ਬੁੱਕਸ ਫਿਰ ਜਿੱਥੋਂ ਇੱਕੋ ਹੀ ਦੁਕਾਨ ਤੋਂ ਮਿਲਦੀਆਂ ਨੇ, ਉਹਨੇ ਬਾਹਰ ਕਹਿੰਦੇ ਬਾਊਂਸਰ ਰੱਖੇ ਹੋਏ ਆ ਵੀ ਜੇ ਕੋਈ ਰੇਟ ਵੱਧ ਕਰਦਾ ਤਾਂ ਉਹਦਾ ਉੱਥੇ ਪੇਰੈਂਟਸ ਦੀ ਬਦਤਮੀਜ਼ੀ ਨਾਲ ਵੀ ਬਦਤਮੀਜ਼ੀ ਵੀ ਉਹਨਾਂ ਨਾਲ ਪੇਸ਼ ਆਉਂਦੇ ਨੇ। ਮਤਲਬ ਇਹ ਜੋ ਗੁੰਡਾਗਰਦੀ ਆ, ਇਹ ਕਮ ਸੇ ਕਮ ਮੈਂ ਆਪਣੇ ਸ਼ਹਿਰ 'ਚ ਤਾਂ ਰਹਿਣ ਨਹੀਂ ਦੇਣੀ ਕਿਸੇ ਕੀਮਤ 'ਤੇ।
ਸਰ, ਨਾ ਤਾਂ ਬਿੱਲ ਦਿੰਦੇ ਨੇ। ਸਰਕਾਰ ਵੱਲੋਂ ਕਿਹਾ ਗਿਆ ਵਾ, ਸਿੱਖਿਆ ਮੰਤਰੀ ਵੱਲੋਂ ਸਖਤ ਹਦਾਇਤਾਂ ਸੀ ਕਿ ਅਜਿਹੇ ਜਿਹੜੇ ਉਹਨਾਂ ਦੀ ਕਾਰਵਾਈ ਹੋਊਗੀ। ਕਾਰਵਾਈਆਂ ਵੀ ਹੁੰਦੀਆਂ, ਪਰ ਫਿਰ ਵੀ ਮਤਲਬ ਡਰ ਨਹੀਂ ਹੈਗਾ।
ਕੋਈ ਗੱਲ ਨਹੀਂ। ਨਹੀਂ, ਹੁਣ ਅਸੀਂ ਤਾਂ ਪਲਾਨ ਕਰ ਲਿਆ, ਜਿੰਨੇ ਮੇਰੇ ਹਲਕੇ 'ਚ ਪ੍ਰਾਈਵੇਟ ਸਕੂਲ ਹੈ ਇਹਨਾਂ ਦੀ ਅਸੀਂ ਕਮਿਊਨਿਟੀ ਕਮੇਟੀ ਬਣਾਵਾਂਗੇ ਇੰਡੀਵਿਜੂਅਲ ਤੌਰ 'ਤੇ, ਉਹ ਬਕਾਇਦਾ ਜਾ ਕੇ ਚੈੱਕ ਕਰਿਆ ਕਰੂਗੀ ਕਿੱਥੇ ਕੋਈ ਐਕਸਟਰਾ ਚਾਰਜਿਸ ਤਾਂ ਨਹੀਂ ਲੈਂਦੇ, ਕੋਈ ਯੂਨੀਫਾਰਮ ਦੇ ਅਲੱਗ ਤੋਂ ਨਹੀਂ ਲੈ ਰਹੇ, ਕੋਈ ਇੱਦਾਂ ਦੇ ਪਰਟੀਕੂਲਰ ਇਹਨਾਂ ਨੇ ਕੋਈ ਇੱਦਾਂ ਦੇ ਸੀਨ ਤਾਂ ਨਹੀਂ ਕ੍ਰੀਏਟ ਕੀਤੇ ਵੀ ਹਰ ਪਾਸੇ ਹੀ ਮਾਂ ਬਾਪ ਦੀ ਜੇਬ ਨੂੰ ਚੂਨਾ ਲੱਗੇ। ਉਹਦੇ ਲਈ ਬੜੇ ਵਧੀਆ ਤਰੀਕੇ ਨਾਲ ਅਸੀਂ ਇਹਨੂੰ, ਕਿਉਂਕਿ ਬੜਾ ਮਸਲਾ ਗੰਭੀਰ ਆ, ਕਿਉਂਕਿ ਹਰ ਆਮ ਇਨਸਾਨ ਵਾਸਤੇ ਜਿਹੜੇ ਲੱਖਾਂ ਰੁਪਈਏ ਸਕੂਲਾਂ ਨੂੰ ਦਿੰਦੇ ਨੇ ਔਰ ਬੱਚਿਆਂ ਨੂੰ ਉੱਥੇ ਜੋ ਫੈਸਿਲਿਟੀ ਚਾਹੀਦੀ ਹੈ ਉਸ ਹਿਸਾਬ ਨਾਲ ਕਈ ਵਾਰ ਉਹ ਵੀ ਨਹੀਂ ਪਾਈ ਜਾਂਦੀ। ਇਹ ਸਾਰੀਆਂ ਚੀਜ਼ਾਂ ਨੂੰ ਹੁਣ ਦੇਖਿਆ ਜਾਏਗਾ। ਮੇਰਾ ਪੂਰਾ ਫੋਕਸ ਹੋਵੇ ਇਹ ਜੋ ਪ੍ਰਾਈਵੇਟ ਸਕੂਲ ਨੇ, ਮੇਰੀ ਇਹ ਪੂਰੀ ਰਡਾਰ 'ਤੇ ਨੇ ਇਸ ਟਾਈਮ, ਔਰ ਮੈਂ ਸਾਰੇ ਸਕੂਲ, ਭਾਵੇਂ ਉਹ ਕਨਵੈਂਟ ਨੇ, ਭਾਵੇਂ ਉਹ BCM ਨੇ, ਭਾਵੇਂ ਉਹ ਭਾਰਤੀ ਵਿਦਿਆ ਮੰਦਰ ਆ, ਭਾਵੇਂ KVM ਆ, ਭਾਵੇਂ ਕੋਈ ਹੋਰ ਆ, ਜਿੰਨੇ ਵੀ ਪ੍ਰਾਈਵੇਟ ਸਕੂਲ ਨੇ, ਜੇ ਵੀ ਕੋਈ ਵੀ ਬੱਚਿਆਂ ਦੇ ਪੇਰੈਂਟਸ ਨੂੰ ਇੱਦਾਂ ਲੁੱਟਣ ਦੀ ਕੋਸ਼ਿਸ਼ ਕਰੇਗਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਨਾ ਹੀ ਅਸੀਂ ਇਹ ਚੀਜ਼ ਹੋਣ ਦੇਵਾਂਗੇ।
ਸਰ, ਜਿਨ੍ਹਾਂ ਸਕੂਲ ਦੀ ਕੰਪਲੇਂਟਸ ਆਈ ਆ, ਉਹਨਾਂ ਦੇ ਨਾਲ ਤੁਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਬਿਹਾਫ ਤੇ?
ਬਿਲਕੁਲ ਕੀਤੀ, ਬਿਲਕੁਲ। ਅੱਜ ਉਹਨਾਂ ਨਾਲ ਹੀ ਗੱਲ ਕੀਤੀ ਹੈ ਜੀ। BCM ਦੇ ਮਿਸਟਰ ਜੈਨ ਨੇ ਪ੍ਰਧਾਨ, ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਸੈਕਟਰੀ ਨਾਲ ਗੱਲ ਹੋਈ ਆ ਤੇ ਅੱਜ ਉਹ ਬਾਹਰ ਨੇ। ਉਹ ਕਹਿੰਦੇ ਸੋਮਵਾਰ 11 ਵਜੇ ਦਾ ਟਾਈਮ ਦਿੱਤਾ ਉਹਨਾਂ ਨੇ। ਮੈਂ ਆਪ ਜਾਵਾਂਗਾ ਉੱਥੇ ਔਰ ਨਾਲ ਕਮੇਟੀ ਪੰਜ ਮੈਂਬਰੀ ਜਿੰਨੀ ਵੀ ਬਣਾਉਣਗੇ ਪੇਰੈਂਟਸ ਆਪਣੀ ਮਰਜ਼ੀ ਨਾਲ।
ਸਰ, ਮਾਂ-ਬਾਪ ਨੂੰ ਡਰਾਇਆ ਜਾਂਦਾ, ਮਾਂ-ਬਾਪ ਬੱਚੇ ਦੇ ਫਿਊਚਰ ਵਾਸਤੇ ਜਿਹੜੇ ਨੇ ਕੰਪਰੋਮਾਈਜ਼ ਕਰ ਜਾਂਦੇ ਨੇ ਕਿਤੇ ਨਾ ਕਿਤੇ। ਸਰਕਾਰ ਦੀਆਂ ਚਾਹੇ ਸਖਤ ਹਦਾਇਤਾਂ ਨੇ, ਪਰ ਇਹ ਸਿੱਕੇ ਟੰਗ ਦਿੰਦੇ ਆ।
ਦੇਖੋ, ਸਿੱਧੀ ਜਿਹੜੀ ਗੱਲ ਆ ਯਾਰ, ਮੈਂ ਸਕੂਲ 'ਚ ਮਾਫੀਆ ਨਹੀਂ ਪੜਨ ਦੇਣਾ ਆਪਣੇ, ਕਿਉਂਕਿ ਇੱਕ ਐਜੂਕੇਸ਼ਨ ਆ, ਬੱਚਿਆਂ ਨੂੰ ਇਹ ਇੱਕ ਮੰਦਰ ਹੁੰਦਾ ਐਜੂਕੇਸ਼ਨ ਦਾ, ਜਿੱਥੋਂ ਬੱਚੇ ਨੇ ਤਾਲੀਮ ਲੈ ਕੇ ਆਪਣੇ ਫਿਊਚਰ ਨੂੰ ਅੱਗੇ ਲੈ ਕੇ ਜਾਣਾ ਹੁੰਦਾ। ਜੇ ਉੱਥੋਂ ਤੁਹਾਡਾ ਸ਼ੁਰੂ ਦੇ ਵਿੱਚ ਹੀ ਬੱਚਾ ਦੱਬ ਜਾਵੇ ਕਰਜ਼ੇ ਥੱਲੇ, ਬੋਝ ਥੱਲੇ ਜਾਂ ਇੱਦਾਂ ਦੇ ਸਰਕਮਸਟੈਂਸਿਸ ਜਿਹੜੇ ਹਾਲਾਤ ਹੋ ਜਾਣ ਜਿਹਦੇ ਨਾਲ ਕਿ ਬੱਚੇ ਦੀ ਗਰੋਥ ਹੀ ਰੁਕ ਜਾਵੇ ਜਾਂ ਉਹਨਾਂ ਦੇ ਪੇਰੈਂਟਸ ਦੀ ਉਹ ਮੈਂਟਲੀ ਟੌਰਚਰ ਹੋਣ, ਉਹ ਚੀਜ਼ ਮੈਂ ਕਮ ਸੇ ਕਮ ਆਪਣੇ ਹਲਕੇ 'ਚ ਨਹੀਂ ਹੋਣ ਦੇਣੀ, ਨਾ ਆਪਣੇ ਸ਼ਹਿਰ 'ਚ ਹੋਣ ਦੇਣੀ ਹੈ।
गोगी जी, एक बात बताओ जी, अभी डीसी मैम ने 3-4 दिन पहले कमेटी कॉन्स्टिट्यूट की, ਠੀਕ ਹੈ, ਸੱਤ ਕਮੇਟੀਆਂ ਬਣਾਈਆਂ।
ਹੂੰ ਹੂੰ
ਹੁਣ ਉਹ ਜਿਹੜੀਆਂ ਸੱਤ ਜਾ ਰਹੀਆਂ, ਉਹ ਤਾਂ ਗਵਰਨਮੈਂਟ ਸਕੂਲਸ 'ਚ ਵਿਜ਼ਿਟ ਕਰ ਰਹੀਆਂ, ਉੱਥੇ ਤਾਂ ਫੀਸਿੰਗ ਹੁੰਦੀ ਨਹੀਂ।
ਹੂੰ ਹੂੰ ਨਹੀਂ ਮੈਡਮ, ਅਸੀਂ ਇਸ ਤਾਂ ਪ੍ਰਾਈਵੇਟ ਸਕੂਲਾਂ ਦੀ ਅਸੀਂ ਆਪਣੇ ਆਪਣੇ ਤੌਰ ਤੇ ਇੰਡੀਵਿਜੂਅਲ ਕਮੇਟੀ ਬਣਾਵਾਂਗੇ ਜੀ, ਮੋਨੀਟਰਿੰਗ ਕਮੇਟੀ, ਜੋ ਕਿ ਮੇਰੇ ਆਪਣੇ ਵਲੰਟੀਅਰਸ ਜਾਣਗੇ, ਚੈੱਕ ਕਰਕੇ ਮੈਨੂੰ ਰਿਪੋਰਟ ਦੇਣਗੇ।
ਓਕੇ, ਹਾਂ,
ਫਿਰ ਜਿਹੜੇ ਸਕੂਲ ਤੇ ਐਕਸ਼ਨ ਕਰਨਾ, ਅਸੀਂ ਸਖਤ ਐਕਸ਼ਨ ਕਰਾਂਗੇ ਔਰ ਸਕੂਲਾਂ ਦੇ ਬਾਹਰ ਬੋਰਡ ਵੀ ਲਾਵਾਂਗੇ ਆਪਣੇ।
ਤੇ ਇਹ ਕਿੰਨੇ ਦਿਨਾਂ 'ਚ ਬਣੇਗੀ ਜੀ ਕਮੇਟੀ?
ਬਸ ਅਸੀਂ ਸਕੂਲਾਂ 'ਚ ਬੋਰਡ ਤਾਂ 2-3 ਦਿਨ 'ਚ ਲਵਾ ਦੇਣੇ ਆ ਵੀ ਕਿਸੇ ਵੀ ਸਕੂਲ ਦੇ ਪੇਰੈਂਟਸ ਨੂੰ ਕੋਈ ਸਕੂਲ ਵੱਲੋਂ ਐਕਸਟਰਾ ਚਾਰਜੇਸ ਲਏ ਜਾਂਦੇ ਨੇ ਬੁੱਕਸ ਵਾਸਤੇ, ਜੋ ਫੋਰ ਐਗਜ਼ਾਮਪਲ ਬੁੱਕਸ ਵਾਸਤੇ, ਯੂਨੀਫਾਰਮ ਵਾਸਤੇ, ਸ਼ੂਜ਼ ਵਾਸਤੇ।
ਉਹ ਤਾਂ ਉਹਨਾਂ ਨੇ ਬੁੱਕ ਕਰਤੇ ਜੀ, ਪੱਕੇ ਕਰਤੇ ਨੇ।
ਯਾਰ ਉਹ ਤਾਂ ਚਲੋ, ਉਹ ਤਾਂ ਹੁਣ ਮੇਰੀ ਨੌਲੇਜ 'ਚ ਆਈ ਹੈ ਨਾ ਗੱਲ, ਕੋਈ ਗੱਲ ਨਹੀਂ, ਅਜੇ ਸਾਰਿਆਂ ਨੇ ਤਾਂ ਨਹੀਂ ਲਏ ਹੋਣੇ ਨਾ।
ਹਾਂਜੀ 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 ਹਾਂਜੀ
ਤੇ ਉੱਥੇ ਅਸੀਂ ਆਪਣੇ ਹੈਲਪਲਾਈਨ ਨੰਬਰ ਲਿਖਾਂਗੇ ਤੇ ਜਿੱਥੇ ਵੀ ਸਾਨੂੰ ਸਕੂਲ 'ਚ ਗੜਬੜ ਨਜ਼ਰ ਆਈ, ਅਸੀਂ ਸਕੂਲ ਦੇ
ਤੇ ਜਿਹੜੇ ਐਕਸੈਸ ਉਹਨਾਂ ਨੇ ਪੈਸੇ ਹੁਣ ਲੈ ਲਏ, ਵਾਪਸ ਕਰਾਏਗੀ ਗਵਰਨਮੈਂਟ ਉਹਨੂੰ?
ਉਹ ਹੁਣ 11 ਤਰੀਕ, ਸੌਰੀ, 11 ਵਜੇ 8 ਤਰੀਕ ਨੂੰ, ਮੰਡੇ ਨੂੰ ਅਸੀਂ ਜਾ ਰਹੇ ਹਾਂ ਮੈਨੇਜਮੈਂਟ ਨੂੰ ਮਿਲਣ ਵਾਸਤੇ। ਜੋ ਵੀ ਹੋਏਗਾ, ਜੇ ਕੋਈ ਐਕਸੈਸ ਪੈਸੇ ਆ, ਉਹਨਾਂ ਦੀ ਨੈਕਸਟ ਫੀਸ ਦੇ ਵਿੱਚ ਅਸੀਂ ਐਡਜਸਟ ਕਰਾਵਾਂਗੇ ਜਾਂ ਕੁਝ ਵੀ ਕਰਾਂਗੇ, ਮਤਲਬ ਰਿਲੀਫ ਦਵਾਵਾਂਗੇ ਲੋਕਾਂ ਨੂੰ। ਹਾਂਜੀ।
ਠੀਕ ਹੈ ਜੀ।
ਮੇਰਾ ਨਾਮ ਸ਼ਾਇਨਾ ਹੈ।
ਮੈਮ, ਕਿਹੜੇ ਸਕੂਲ ਦਾ ਮਸਲਾ, ਕੀ ਮਸਲਾ ਕੀ ਹੈ?
BCM Arya model Shastri Nagar school 'ਚ ਸਾਡੇ ਸਭ ਦੇ ਬੱਚੇ ਪੜ੍ਹਦੇ ਹੈ। ਸਾਨੂੰ ਇਸ਼ੂ ਇਹ ਹੈ ਕਿ ਇਸ ਸਾਲ ਸਕੂਲ ਨੇ ਬਿਲਕੁਲ ਅਨਜੈਨੂਇਨ ਫੀਸ ਵਧਾਈ ਹੈ, ਜੋ ਕਿ ਲਾਸਟ ਈਅਰ 14,000 ਸੀ ਤੇ ਇਸ ਸਾਲ LKG ਦੀ ਫੀਸ 19,000 ਕਰ ਦਿੱਤੀ ਗਈ ਹੈ। ਨਰਸਰੀ ਦੀ ਵੀ last year fees near about 34,000 ਸੀ ਤੇ ਇਸ ਸਾਲ 42,000 ਕੀਤੀ ਗਈ ਹੈ, ਜੋ ਕਿ ਬਿਲਕੁਲ ਅਨਜਸਟਿਸ ਹੈ ਪੇਰੈਂਟਸ ਦੇ ਨਾਲ। ਸਾਨੂੰ ਕੋਈ ਜਸਟੀਫਿਕੇਸ਼ਨ ਨਹੀਂ ਦਿੱਤੀ ਗਈ ਕਿ ਇੰਨੀ ਫੀਸ ਕਿਸ ਲਈ ਵਧਾਈ। ਸਿਰਫ ਰੈਨੋਵੇਸ਼ਨ ਦੇ ਤੇ ਏਸੀ ਰੂਮਸ ਦੇ ਨਾਮ ਤੇ ਇੰਨੀ ਫੀਸ ਦਾ ਹਾਈਕ ਕਰਨਾ ਬਿਲਕੁਲ ਵੀ ਜਸਟੀਫਾਈਡ ਨਹੀਂ ਹੈ। ਪੇਰੈਂਟਸ ਕਿੱਥੇ ਜਾਣ, ਇੰਨੀ ਫੀਸ ਕਿੱਥੋਂ ਪੇ ਕਰਨ?
ਹੁਣ ਤੁਸੀਂ ਐਮਐਲ
ਨਹੀਂ, ਸਰਕਾਰ ਵੱਲੋਂ ਬਾਰ-ਬਾਰ ਕਿਹਾ ਜਾਂਦਾ, ਮਤਲਬ ਮਨਮਰਜ਼ੀਆਂ ਕਰਦੇ ਨੇ ਇਹ।
ਜੀ, ਤੇ ਦੂਜਾ ਪੁਆਇੰਟ ਇਹ ਹੈ ਸਾਡਾ ਕਿ ਬੁੱਕਸ ਸੈਲਰ ਵੀ ਸਿਰਫ ਇੱਕੋ ਹੀ ਹੈ, ਨਰੂਲਾ ਸੰਸ।
ਜੋ ਕਿ ਸਰਾਭਾ ਨਗਰ ਹੈ। ਹੋਰ ਕੋਈ ਵੀ ਬੁੱਕ ਸੈਲਰ ਨਹੀਂ ਹੈ ਪੂਰੇ ਸ਼ਹਿਰ ਵਿੱਚ। ਸਾਨੂੰ ਮਜਬੂਰ ਕੀਤਾ ਜਾਂਦਾ ਹੈ, ਇੱਕੋ ਹੀ ਸੈਲਰ ਤੋਂ ਆਪਣੀ ਮਨਮਰਜ਼ੀ ਦੇ ਰੇਟਸ ਤੇ ਆਪਣਾ ਬੁੱਕ ਸੈਲ ਕਰ ਰਹੇ ਨੇ ਤੇ ਸਾਨੂੰ ਉੱਥੋਂ ਹੀ ਖਰੀਦਣੀਆਂ ਪੈਂਦੀਆਂ।
ਮੈਮ, ਕੀ ਲੱਗਦਾ ਹੈ, ਬੇਸ਼ੱਕ ਸਰਕਾਰ ਨੇ ਇਹ ਕਿਹਾ ਕਿ ਜੇ ਕੋਈ ਸਕੂਲ ਮਨਮਾਨੀ ਕਰਦਾ ਤਾਂ ਉਹਨਾਂ ਨੂੰ ਦੱਸਿਆ ਜਾਵੇ। ਅੱਜ ਤੁਸੀਂ ਐਮਐਲਏ ਸਾਹਿਬ ਕੋਲ ਆਏ, ਕੀ ਆਸ਼ਵਾਸਨ ਮਿਲਿਆ?
ਜੀ, ਸਾਨੂੰ ਗੋਗੀ ਸਰ ਨੇ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਮੰਡੇ ਨੂੰ ਜਾ ਕੇ ਸਕੂਲ ਨਾਲ ਉਹਨਾਂ ਬੈਠ ਕੇ ਮੀਟਿੰਗ ਕਰਾਂਗੇ। ਸ਼ਾਂਤੀਪੂਰਵਕ ਅਸੀਂ ਇਹਦਾ ਹੱਲ ਚਾਹੁੰਦੇ ਹਾਂ। ਸਾਡੀ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈ। ਅਸੀਂ ਸਕੂਲ ਦੇ ਅਗੇਂਸਟ ਬਿਲਕੁਲ ਨਹੀਂ ਜਾਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸਕੂਲ ਸਾਡੇ ਨਾਲ ਸਮਰਥਨ ਨਾਲ ਚੱਲੇ ਤੇ ਅਸੀਂ ਸਕੂਲ ਨਾਲ ਚੱਲੀਏ।
ਕੀ ਲੱਗਦਾ, ਜੇਕਰ ਨਾ ਸੁਣਵਾਈ ਹੋਈ ਤਾਂ ਕੋਈ ਕੋਰਟ ਦਾ ਰੁਖ ਕਰੋਗੇ?
ਨਹੀਂ।
ਜੀ, ਸਾਡਾ ਕੋਰਟ ਵੱਲ ਰੁਖ ਕਰਨ ਦਾ ਕੋਈ ਸਾਡੀ ਮਨਸ਼ਾ ਨਹੀਂ ਹੈ, ਲੇਕਿਨ ਅਸੀਂ ਪ੍ਰੋਟੈਸਟ ਜਾਰੀ ਰੱਖਾਂਗੇ।
Request ਕਰ ਰਹੇ ਹਾਂ ਅਸੀਂ।
ਫੀਸ ਜਮ੍ਹਾਂ ਨਹੀਂ ਕੀਤੀ ਜਾਏਗੀ ਜਦ ਤੱਕ ਫੀਸਾਂ ਘੱਟ ਨਹੀਂ ਹੋਣਗੀਆਂ।
ਨਹੀਂ, ਸਰਕਾਰ ਨੂੰ ਅਪੀਲ ਕੀ ਕਰਦੇ ਹੋ ਵੀ ਸਰਕਾਰ ਇਹ 'ਤੇ ਦਖਲ ਦੇਵੇ?
ਜੀ ਜ਼ਰੂਰ, ਸਰਕਾਰ ਦਾ ਬਿਲਕੁਲ ਇਹਦੇ 'ਚ ਡਿਊਟੀ ਬਣਦੀ ਹੈ ਕਿ ਆਪਣੇ ਨਾਗਰਿਕਾਂ ਦੀ ਬਿਲਕੁਲ ਸਹਾਇਤਾ ਕਰੇ ਤੇ ਫੀਸਾਂ ਨੂੰ ਲੈ ਕੇ ਜਾਂ ਕਿਤਾਬਾਂ ਨੂੰ ਜਾਂ ਯੂਨੀਫਾਰਮਸ ਨੂੰ ਲੈ ਕੇ ਜੋ ਵੀ ਜ਼ੋਰ ਜ਼ਬਰਦਸਤੀ ਸਕੂਲਾਂ ਵੱਲੋਂ ਕੀਤੀ ਜਾ ਰਹੀ ਹੈ, ਉਹਦੇ ਵਿੱਚ ਉਹ ਖੁਦ ਆਪ ਅੱਗੇ ਆ ਕੇ ਸਾਡੇ ਨਾਲ ਸਾਨੂੰ ਸਪੋਰਟ ਕਰਨ ਤੇ ਸਕੂਲ ਵਿੱਚ ਸਾਡੇ ਨਾਲ ਜਾ ਕੇ ਸਾਡੀ ਹੈਲਪ ਕਰਨ।
ਕਿ ਦੇਖੋ, ਜੋ ਸਰਕਾਰ ਦੀਆਂ ਹਦਾਇਤਾਂ, ਉਹਨਾਂ ਦੀ ਐਨਮੈਨ ਪਾਲਣਾ ਕਰਨੀ ਬਣਦੀ ਹੈ ਉਹਨਾਂ ਦੀ। ਸਕੂਲਾਂ ਦੇ ਵਿੱਚ ਬੁੱਕਸ, ਯੂਨੀਫਾਰਮ ਵਗੈਰਾ ਨਹੀਂ ਵਿਕਣੀ ਹੈ, ਅਸੀਂ ਦੇਖ ਵੀ ਰਹੇ ਹਾਂ। ਹਾਂ, ਕੁਛ ਜੇ ਸ਼ਿਕਾਇਤਾਂ ਆਉਂਦੀਆਂ, ਅਸੀਂ ਉਹਨਾਂ ਵਿਰੁੱਧ ਕਾਰਵਾਈ ਜ਼ਰੂਰ ਕਰਾਂਗੇ।
ਇਸ ਸਖਤ ਐਕਸ਼ਨ ਲਿੱਤਾ ਜਾ ਰਿਹਾ ਸਕੂਲਾਂ ਵੱਲੋਂ?
ਹਾਂਜੀ, ਅਸੀਂ ਮੁੱਖ ਦਫ਼ਤਰ ਨੂੰ ਲਿਖ ਕੇ ਉਹਨਾਂ ਦਾ ਭੇਜਾਂਗੇ।